ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਢੀਮਾ ਵਾਲੀ ਪਿੰਡ ਦੇ ਵਿੱਚੋਂ। ਦੋਸਤੋ, ਵਪਾਰ ਦਾ ਕੰਮ ਆ ਦੋਸਤੋ, ਰੂਟੀਨ ਦੇ ਵਿੱਚ ਹੀ ਬਾਈ ਦੇ ਘਰੋਂ ਨਾ ਵੀਡੀਓ ਕਵਰ ਕਰੀ ਦੀਆਂ। ਦੋਸਤੋ, ਚੰਗੇ ਪਸ਼ੂ ਹੁੰਦੇ ਆ, ਬਹੁਤ ਸਾਫ ਸੁਥਰਾ ਦੋਸਤੋ ਵਪਾਰ ਦਾ ਕੰਮ ਆ। ਅੱਜ ਫੇਰ ਦੋਸਤੋ ਬਾਈ ਕੋਲੇ ਤਿੰਨ ਨਗ ਆ, ਤਿੰਨਾਂ ਦੀ ਦੋਸਤੋ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ।
ਠੀਕ ਆ। ਤੇ ਬਾਈ ਇੱਕ ਵਾਰੀ ਨਾਂ ਤੇ ਨੰਬਰ ਦੱਸੀ।
ਨਾਮ ਹਰਜੀਤ ਸਿੰਘ ਜੀ।
ਹਰਜੀਤ ਸਿੰਘ, ਨੰਬਰ ਵੀ ਦੱਸ ਦੀ ਬਾਈ।
ਅਠਾਸੀ ਸੱਤ ਬਾਈ ਸਤਾਹਠ ਨੌ ਸੌ ਤੇਈ।
ਠੀਕ ਆ। ਤੇ ਬਾਈ ਆਪਾਂ ਦੋ ਚਾਰ ਦਿਨ ਹੋ ਗਏ ਵੀਡੀਓ ਪਾਈ ਸੀ, ਦੋ ਨਗਾਂ ਦੀ ਸੇਲ ਹੋ ਗਏ।
ਹਾਂਜੀ।
ਠੀਕ ਆ, ਵਧੀਆ ਫੋਨ ਫਾਨ ਆ ਗਏ।
ਹਾਂਜੀ।
ਠੀਕ ਆ। ਤੇ ਅੱਜ ਕਿੰਨੇ ਨਗ ਆ ਬਾਈ?
ਤਿੰਨ ਆ ਬਾਈ ਅੱਜ ਆਪਣੇ ਕੋਲ।
ਅੱਜ ਤਿੰਨ ਨਗ ਆ। ਠੀਕ ਆ। ਇੱਕ ਨੰਬਰ ਬਾਈ ਜਰਸੀ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਣਾ ਇਹਨੇ?
ਪਹਿ- ਪਹਿਲਾਂ ਸੂਆ ਜੀ।
ਪਹਿਲਾ ਸੂਆ ਸੂੰਦੀ ਆ। ਠੀਕ ਆ।
ਹਾਂਜੀ।
ਦਿਨ ਕਿੰਨੇ ਲੈ ਜੂ ਬਾਈ?
ਇਹ ਦਸ ਦਿਨ ਬਾਕੀ ਪਏ ਜੀ ਅਜੇ।
ਠੀਕ ਆ, ਦਸ ਦਿਨ ਬਾਕੀ ਆ।
ਮੂੰਹ ਦੋ ਦੰਦ ਆ ਜੀ।
ਮੂੰਹੋਂ ਦੋ ਦੰਦ ਹੋ ਗਈ।
ਹਾਂਜੀ।
ਠੀਕ ਆ। ਦੰਦ ਆਪਾਂ ਵਿਖਾ ਦਿੰਨੇ ਆ। ਲਓ ਵੀ, ਸੋਹਣੇ ਕੱਦ ਕਾਠ ਵਾਲੀ ਆ, ਬਿਲਕੁਲ ਗਾਜੰਗੂ ਰੀੜ ਦੀ ਹੱਡੀ ਸਿੱਧੀ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾ ਦਿੰਨੇ ਆ, ਬਾਅਦ ਚ ਦੋਸਤੋ ਤੁਹਾਨੂੰ ਦੰਦ ਵੀ ਵਿਖਾ ਦਿੰਨੇ ਆ। ਦੇਖ ਸਕਦੇ ਆ, ਇੱਕ ਹਫ਼ਤੇ ਦੀ ਕੱਚੀ ਆ। ਨੇੜੇ ਹੋ ਕੇ ਤੁਹਾਨੂੰ ਸਾਰਾ ਜੱਜਮੈਂਟ ਹਵਾਨੇ ਦੀ ਕਰਾ ਦੇਣੀ ਆ। ਮੂੰਹੋਂ ਦੋਸਤੋ ਦੋ ਦੰਦ ਆ, ਦੇਖ ਸਕਦੇ ਆ। ਦਿਖੇ ਨਹੀਂ ਬਈ ਚੰਗੀ ਤਰ੍ਹਾਂ।
ਦੇਖਿਆ ਨਹੀਂ ਸਕਦਾ।
ਦੇਖ ਸਕਦੇ ਆ, ਬਿਲਕੁਲ ਦੋ ਦੰਦ ਆ। ਬਾਕੀ ਦੋਸਤੋ ਹਵਾਨੇ ਦੀ ਜੱਜਮੈਂਟ ਆ ਤੁਹਾਨੂੰ ਨੇੜੇ ਹੋ ਕੇ ਕਰਵਾ ਦਿੰਨੇ ਆ। ਤਕਰੀਬਨ ਹਫ਼ਤੇ ਕੁ ਦੇ ਲਗਭਗ ਕੱਚੀ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰਿਓ ਜੇ। ਕੱਦ ਕਾਠ ਦੀ ਗੱਲ ਕਰੀਏ, ਸੋਹਣਾ ਕੱਦ ਕਾਠ ਆ, ਕੋਈ ਛੋਟੀ ਨਹੀਂ, ਪੰਜਾਬ ਵਾਲੀ ਜਰਸੀ ਆ। ਦੇਖ ਸਕਦੇ ਆ, ਸੋਹਣਾ ਥਣਾਂ ਦਾ ਸਾਈਜ਼ ਗਿਆ ਵਾ, ਗੈਪ ਵੀ ਚੰਗਾ ਦੋਸਤੋ, ਹਵਾਨਾ ਵੀ ਕਰਮ ਵਾਲੀ ਦਾ ਦੋਸਤੋ। ਜੇ ਗੱਲ ਕਰੀਏ ਨਾ ਫਿਕਸ ਜਾਂ ਕੋਈ ਟੁੱਟਵਾਂ ਹਵਾਨਾ ਨਹੀਂ, ਗੱਲ ਕਰੀਏ ਤਾਂ ਕੋਈ ਫੋੜ ਛਾਂਗ ਨਹੀਂ। ਕੱਦ ਕਾਠ ਸੋਹਣਾ ਤੇ ਵੇਲ ਵੂਲ ਚੰਗੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਬਈ ਖੋਲ ਲਈ, ਇੱਕ ਵਾਰੀ ਗੇੜਾ ਕਢਾ ਦੀ। ਬਾਕੀ ਫੇਸ ਬਿਊਟੀ ਦੀ ਗੱਲ ਕਰੀਏ, ਫੇਸ ਬਿਊਟੀ ਬਹੁਤ ਚੰਗੀ ਆ, ਦੇਖ ਸਕਦੇ ਆ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਤੁਰੀ ਜਾਂਦੀ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਹੋ ਜਾਣੀ ਆ। ਦੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਵਹਿੜ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਪਹਿਲਾ ਸੂਆ ਸੂੰਦੀ ਆ, ਮੂੰਹੋਂ ਦੋ ਦੰਦ, ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ, ਦੇਖ ਸਕਦੇ ਆ। ਸੋਹਣੀ ਵੇਲ ਲੈਂਥ ਵਾਲੀ ਵਹਿੜ ਆ ਦੋਸਤੋ। ਬਹੁਤ ਵੀਰ ਦੋਸਤੋ ਜਰਸੀ ਨੂੰ ਪਸੰਦ ਕਰਦੇ ਆ, ਅਨੁਮਾਨ ਆ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ।
ਅਠਾਰਾਂ ਉੱਨੀ ਦੇ ਲਗਭਗ ਬਾਈਆਂ ਦਾ ਦੁੱਧ ਇਹਨੇ ਪਾ ਦੇਣਾ। ਬਾਕੀ ਮੁੱਲ ਵਗੈਰਾ ਸਾਰਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਇਸ ਤੋਂ ਅੱਗੇ ਦੋਸਤੋ ਜਰਸੀ ਕ੍ਰਾਸ ਸੋਹਣੀ ਆ ਦੋਸਤੋ। ਬਾਈ ਇਹਦਾ ਮੁੱਲ ਕੀ ਆ?
ਇਹਦਾ ਪਚਾਨਵੇਂ ਹਜ਼ਾਰ ਬਾਈ।
ਪਚਾਨਵੇਂ ਹਜ਼ਾਰ। ਮਾਨਤਾਨ ਕਰ ਦਿਆਂਗੇ ਬਾਈ?
ਹਾਂਜੀ ਵੀਰੇ।
ਠੀਕ ਆ। ਲਓ ਵੀ ਇਹਦਾ ਰੇਟ ਪਚਾਨਵੇਂ ਹਜ਼ਾਰ ਆ। ਇੱਕ ਨੰਬਰ ਦੋ ਦੋ ਦੰਦ ਜਰਸੀ ਦੋਸਤੋ। ਇਸ ਤੋਂ ਅੱਗੇ ਬਾਈ ਦੋ ਨੰਬਰ ਜਰਸੀ ਕ੍ਰਾਸ ਦੀ ਗੱਲ ਕਰ ਲਈਏ, ਇਹ ਕਿੰਨਵਾਂ ਸੂਆ ਸੂਣਾ?
ਇਹ ਬਾਈ ਤੀਜਾ ਸੂਆ।
ਤੀਜਾ ਸੂਆ ਸੂਣਾ। ਠੀਕ ਆ। ਕਿੰਨੇ ਦਿਨ ਲੈ ਜੂ ਬਈ ਇਹ?
ਇਹ ਹਫ਼ ਦਸ ਦਿਨ ਬਾਕੀ ਹੈ ਜੀ।
ਦਸਾਂ ਦਿਨਾਂ ਦੀ ਕੱਚੀ ਆ।
ਹਾਂਜੀ।
ਠੀਕ ਆ। ਇਹਦਾ ਕੋਈ ਦੁੱਧ ਦਾ ਪਤਾ ਹੋਵੇ ਵੀ ਕਿੰਨਾ ਕੁ ਇਹਨੇ ਕੱਢਿਆ ਦੂਜੇ ਸੂਏ?
ਤੇਈ ਚੌਵੀ ਕਿਲੋ ਮਾਲਕ ਕਹਿ ਰਹੇ ਜੀ, ਦੱਸਣ ਮੁਤਾਬਕ।
ਠੀਕ ਆ, ਤੇਈ ਚੌਵੀ ਕਿਲੋ। ਠੀਕ ਆ। ਲਓ ਬਈ ਤੀਜਾ ਸੂਆ ਸੂਣਾ, ਤੇਈ ਚੌਵੀ ਲੀਟਰ ਬਾਈਆਂ ਦਾ ਦੁੱਧ ਪਾਇਆ ਇਹਨੇ ਦੂਜੇ ਸੂਏ। ਤੇ ਬਾਕੀ ਦੋਸਤੋ ਦਸਾਂ ਦਿਨਾਂ ਦੀ ਬਾਈਆਂ ਦਾ ਕੱਚੀ ਆ। ਦੇਖ ਸਕਦੇ ਆ ਢਿੱਲ ਹਵਾਨੇ 'ਚ ਕਾਫੀ ਪਈ ਆ। ਅਨੁਮਾਨ ਆ ਵੀ ਜਿਹੜੇ ਹਿਸਾਬ ਨਾਲ ਢਿੱਲ ਪਈ ਆ ਦਸ ਦਿਨ ਇਹਨੇ ਲੈ ਜਾਣੇ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਸੂਜ ਸੋਹਣਾ ਦੋਸਤੋ, ਬਾਕੀ ਸੀਲ ਸਾਊ ਆ, ਕੋਈ ਅਚਾ ਨਹੀਂ ਮੰਨਦੀ, ਚੰਗੀ ਰਾਜੀ ਪਲੀ ਆ।
ਇਹ ਠੰਡੀ ਫੁੱਲ ਆ ਬਈ।
ਦੇਖ ਸਕਦੇ ਆ ਬਿਲਕੁਲ ਸਾਫ ਸੁਥਰਾ ਥਣ ਆ ਦੋਸਤੋ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਦੇ ਆ। ਬਾਕੀ ਰਾਜੀ ਪਲੀ ਦੀ ਗੱਲ ਕਰੀਏ ਨਾ, ਰਾਜੀ ਪਲੀ ਚੰਗੀ ਆ। ਦੇਖ ਸਕਦੇ ਆ ਸੋਹਣਾ ਹਵਾਨਾ ਤਿਆਰ ਕਰ ਜਾਣਾ ਇਹਨੇ ਦਸਾਂ ਦਿਨਾਂ ਤਾਈਂ। ਬਾਕੀ ਫੇਸ ਨਹੀਂ ਨਿਗਾਹ ਮਾਰ ਸਕਦੇ ਆ, ਕ੍ਰਾਸ ਅੰਗ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲ ਲਈ, ਗੇੜਾ ਕਢਾ ਦੀ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਜ਼ਰੂਰ ਕਰਿਓ ਜੇ। ਚੰਗੀ ਸੋਹਣੀ ਦੋਸਤੋ ਰਾਜੀ ਪਲੀ ਆ, ਕੋਈ ਲਿੱਸੀ ਨਹੀਂ। ਬਾਕੀ ਦੁੱਧ ਵੀ ਅਨੁਮਾਨ ਆ ਵੀ ਸੋਹਣਾ ਪਿਆ ਜੂ, ਜਿਹੜੇ ਹਿਸਾਬ ਨਾਲ ਦੋਸਤੋ ਕ੍ਰਾਸ ਅੰਗ ਦੇ ਵਿੱਚ ਹੈਗੀ ਆ, ਗਰਮੀ ਵੀ ਘੱਟ ਮਨਾ ਲੂ। ਦੇਖ ਸਕਦੇ ਵੇਲ ਵੂਲ ਇਹਦੀ ਵੀ ਚੰਗੀ ਆ, ਦੁੱਧ ਵਾਲੀ ਵਹਿੜ ਆ ਦੋਸਤੋ। ਇਹਦਾ ਰੇਟ ਕੀ ਕਰਾਂਗੇ ਫਿਰ? ਦੋ ਨੰਬਰ ਇਹਦਾ ਪੈਂਹਠ ਹਜ਼ਾਰ, ਮਾਨ ਤਾਨ ਕਰ ਦਿਆਂਗੇ ਬਈ।
ਇਹਦਾ ਰੇਟ ਬਾਈ ਪੈਂਹਠ ਹਜ਼ਾਰ ਰੁਪਏ। ਕਰ ਦਿਆਂਗੇ ਵੀਰੇ।
ਠੀਕ ਆ। ਲਓ ਵੀ ਦੋ ਨੰਬਰ ਜਰਸੀ ਦਾ ਪੈਂਹਠ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਇਸ ਤੋਂ ਅੱਗੇ ਦੋਸਤੋ ਐਚ ਐਫ ਵਹਿੜ ਆ ਬਾਈ ਕੋਲੇ, ਇਹਦੇ ਬਾਰੇ ਜਾਣਕਾਰੀ ਲੈਂਦੇ ਆ। ਬਹੁਤ ਵੱਡੇ ਕੱਦ ਕਾਠ ਦੇ ਵਿੱਚ ਆ ਬਾਈ। ਇਹ ਕਿੰਨਵਾਂ ਸੂਆ ਸੂਣੀ ਆ?
ਇਹ ਦੂਜਾ ਸੂਆ ਬਾਈ ਜੀ।
ਠੀਕ ਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ ਇਹ?
ਇਹ ਵੀਹਾਂ ਦਿਨਾਂ ਦੀ ਕੱਚੀ ਆ ਬਾਈ ਯਾਰ।
ਠੀਕ ਆ, ਵੀਹਾਂ ਦਿਨਾਂ ਦੀ ਕੱਚੀ ਆ।
ਹਾਂਜੀ।
ਸੂਆ ਦੂਜਾ ਬਾਈ?
ਹਾਂਜੀ ਬਾਈ।
ਠੀਕ ਆ। ਪਹਿਲੇ ਸੂਏ ਕਿੰਨਾ ਕੁ ਦੁੱਧ ਦੱਸਿਆ ਬਾਈ ਮਾਲਕ?
ਇਹਨੇ ਪੱਚੀ ਲੀਟਰਾਂ ਦੇ ਜੀ ਦਿੱਤਾ।
ਪੱਚੀ ਲੀਟਰ।
ਹਾਂਜੀ।
ਠੀਕ ਆ। ਐਤਕੀਂ ਅਨੁਮਾਨ ਆ ਵੀ ਪੱਚੀ ਲੀਟਰ ਤੋਂ ਵੱਧ ਪਾ ਦੂਗੀ ਫਿਰ।
ਹਾਂਜੀ।
ਲਓ ਵੀ ਕੱਦ ਕਾਠ ਦੀ ਨਿਗਾਹ ਮਾਰ ਸਕਦੇ ਆ, ਬਾਈਆਂ ਦਾ ਵੀਹਾਂ ਦਿਨਾਂ ਦੀ ਕੱਚੀ ਆ। ਕੱਦ ਕਾਠ ਦੀ ਨਿਗਾਹ ਮਾਰੋ ਨਾ, ਬਹੁਤ ਵੱਡੇ ਕੱਦ ਕਾਠ ਦੇ ਵਿੱਚ ਆ। ਹਵਾਨਾ ਵੀ ਦੋਸਤੋ ਸੋਹਣਾ ਤਿਆਰ ਕਰੂਗੀ ਫਿਕਸ ਜਾਂ। ਤੇ ਥਣਾਂ ਦਾ ਸਾਈਜ਼ ਤੁਹਾਨੂੰ ਵਿਖਾਈਏ ਨਾ, ਬਹੁਤ ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ, ਦੇਖ ਸਕਦੇ ਆ। ਚਾਰੇ ਥਣ ਸੇਮ ਸਾਈਜ਼ ਦੇ ਵਿੱਚ ਆ। ਥੋੜਾ ਜਿਹਾ ਨਾ ਕੈਮਰੇ ਤੋਂ ਘਬਰਾਉਂਦੀ ਆ। ਲੈ ਵੀ ਮਾੜਾ ਜਿਹਾ ਅੱਗੇ ਖੜ ਲਈ, ਨਿਗਾਹ ਮਰਾ ਦਈਏ।
ਲਓ ਬਈ, ਹਵਾਨੇ ਨਹੀਂ ਤੁਸੀਂ ਜੱਜਮੈਂਟ ਕਰ ਸਕਦੇ ਆ। ਹਵਾਨਾ ਵੀਹਾਂ ਦਿਨਾਂ ਤਾਈਂ ਇਹਨੇ ਤਿਆਰ ਕਰਨਾ। ਹਵਾਨਾ ਬਣਾਉਣਾ ਸ਼ੁਰੂ ਕੀਤਾ। ਜੇ ਗੱਲ ਕਰੀਏ ਨਾ, ਥੋੜਾ ਜਿਹਾ ਕੈਮਰੇ ਤੋਂ ਘਬਰਾਉਂਦੀ ਆ। ਬਾਈਆਂ ਦੇ ਇਹ ਫਾਰਮ ਚੋਂ ਲਈ ਆ, ਖੁੱਲੀ ਰਹੀ ਆ, ਵੇਖ ਸਕਦੇ ਆ। ਲੈ ਬਈ, ਤੋਰ ਕੇ ਵਿਖਾ ਦੀ ਇੱਕ ਵਾਰੀ। ਲਓ ਵੀ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਕੱਦ ਕਾਠ ਪੂਰਾ ਵੱਡਾ, ਵੇਲ ਵੂਲ ਚੰਗੀ ਆ। ਹਵਾਨਾ ਜੇ ਗੱਲ ਕਰੀਏ ਨਾ, ਬਣਾਉਣਾ ਸ਼ੁਰੂ ਕੀਤਾ ਤੇ ਰੱਖੂਗੀ ਫਿਕਸ ਜਾ, ਦੁੱਧ ਸੋਹਣਾ ਪਿਆਊਗੀ। ਬਾਈਆਂ ਦਾ ਫਾਰਮ ਚੋਂ ਲਈ ਆ, ਵੀਹ ਪੱਚੀ ਲੀਟਰ ਪਹਿਲੇ ਸੂਏ ਬਾਈਆਂ ਦਾ ਕੱਢਿਆ ਹੋਇਆ ਇਹਨੇ ਦੁੱਧ। ਐਤਕੀ ਅਨੁਮਾਨ ਆ ਫਿਰ ਦੂਜੇ ਸੂਏ ਸੂਣਾ ਤੇ ਉਸ ਤੋਂ ਵੀ ਜ਼ਿਆਦਾ ਪਾ ਸਕਦੀ ਹੈ ਦੁੱਧ। ਖੁੱਲੀ ਰਹੀ ਹੈ, ਇਸੇ ਕਰਕੇ ਥੋੜਾ ਜਿਹਾ ਨਾ ਤੁਰਨ 'ਚ ਦਿੱਕਤ ਆਉਂਦੀ ਹੈ। ਜਿਵੇਂ ਇੱਥੋਂ ਨਾਲੀ ਟੱਪਣ ਤੇ ਵੀ ਥੋੜੀ ਅਚਾ ਮੰਨੀ ਹੈ ਤੇ ਸੰਗਲ ਤੋਂ ਵੀ ਥੋੜਾ ਜਿਹਾ ਅਚਾ ਕਰਦੀ ਹੈ। ਵਾਕਈ ਬਈ ਫਾਰਮ 'ਚੋਂ ਲਈ ਆ?
ਹਾਂ ਬਾਈ।
ਠੀਕ ਆ। ਲਓ ਵੀ, ਬਾਈਆਂ ਦਾ ਆਪਣੇ ਕੋਲ ਵੀਡੀਓ ਵੀ ਹੈਗੀ ਆ ਜਿਹੜੇ ਫਾਰਮ 'ਚੋਂ ਲਈ ਆ। ਤੇ ਬਾਕੀ ਦੋਸਤੋ, ਜਿਹੜੇ ਵੀਰ ਦੇ ਪਸੰਦ ਹੋਏ, ਰੇਟ ਤੁਹਾਨੂੰ ਪੁੱਛ ਦਿੰਨੇ ਆ। ਬਾਈ, ਇਹਦਾ ਰੇਟ ਕੀ ਰਹੂਗਾ?
ਬਈ ਜੇ ਅੱਜ ਕੱਚੀ ਲੈਣਗੇ ਤਾਂ ਪਝੱਤਰ ਹਜ਼ਾਰ ਰੁਪਈਏ ਅਸੀਂ ਤਿਆਰ ਕਰਾਂਗੇ ਵੈੜ, ਹੋਰ ਮੁੱਲ ਹੋਊ ਬਈ।
ਠੀਕ ਠੀਕ ਆ। ਲਓ ਵੀ, ਅੱਜ ਦਾ ਰੇਟ ਬਾਈਆਂ ਦਾ ਪਝੱਤਰ ਹਜ਼ਾਰ ਰੁਪਈਆ। ਜਿਵੇਂ ਜਿਵੇਂ ਤਿਆਰ ਹੋਊਗੀ, ਰੇਟ ਉਵੇਂ ਉਵੇਂ ਹੋ ਸਕਦਾ ਵੀ ਚੇਂਜ ਹੁੰਦਾ ਜਾਵੇ। ਜੇ ਗੱਲ ਕਰੀਏ ਨਾ, ਤਿੰਨਾਂ ਦੀ ਤੁਹਾਨੂੰ ਡਿਟੇਲ ਲੈਤੀ। ਕੋਈ ਵੀ ਨਗ ਤਿੰਨਾਂ ਨਗਾਂ ਚੋਂ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਪਿੰਡ ਢੀਮਾ ਵਾਲੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਦੋਸਤੋ ਫਰੀਦਕੋਟ ਹੀ ਪੈ ਜਾਂਦੀ ਹੈ ਇਸ ਪਿੰਡ ਨੂੰ। ਸੇਮ ਹੀ ਵਾਟ ਆ ਦੋਸਤੋ, ਕੋਟਕਪੂਰਾ ਵੀ ਤੇ ਫਰੀਦਕੋਟ ਵੀ, ਤਕਰੀਬਨ ਅੱਠ ਅੱਠ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।